ਸਾਨੂੰ ਨਾ ਸਿਖਾਓ ਜਸਟਿਸ ਕੀ ਹੁੰਦੀ ਆ, ਜਾਂ ਜਿਹੜੇ ਮਨੁੱਖੀ ਅਧਿਕਾਰਾਂ ਵਾਲੇ ਹਿਊਮਨ ਰਾਈਟਸ ਵਾਲਾ ਐਂਗਲ ਜਿਹਾ ਲੈ ਕੇ ਆ ਜਾਂਦੇ ਆ। ਇਹ ਗੱਲ ਵੀ ਬੜੀ ਜ਼ਰੂਰੀ ਆ। ਜਸਟਿਸ ਉਹਨਾਂ ਬੰਦਿਆਂ ਨੂੰ ਨਾ ਸਿਖਾਓ ਜਾਂ ਮਨੁੱਖੀ ਅਧਿਕਾਰਾਂ ਦੀ ਗੱਲ ਉਹਨਾਂ ਨੂੰ ਨਾ ਕਰੋ ਜਿਹੜੇ ਆਪਦੇ 4 ਲੱਖ ਬੰਦਾ ਮਰਾਈ ਬੈਠੇ ਆ, ਜਿਹੜੇ ਝੂਠੇ ਮੁਕਾਬਲਿਆਂ 'ਚ ਤੁਸੀਂ ਸਾਡੇ ਬੰਦੇ ਮਾਰੇ, ਸਾਡੀਆਂ ਧੀਆਂ ਭੈਣਾਂ ਦੀ ਬੇਪੱਤੀ ਕੀਤੀ, ਸਾਡੇ ਪਰਿਵਾਰਾਂ ਨੂੰ ਮਾਰਿਆ, ਉਹਨਾਂ ਨੂੰ ਅੱਜ ਤੁਸੀਂ ਗੱਲ ਕਰ ਰਹੇ ਹੋ ਵੀ ਮਨੁੱਖੀ ਅਧਿਕਾਰਾਂ ਦੀ ਗੱਲ ਕਰ ਰਹੇ ਹੋ ਜਾਂ ਜਸਟਿਸ ਦੀ ਗੱਲ ਕਰ ਰਹੇ ਹੋ?
ਅਧਿਕਾਰਾਂ ਦਾ ਰਾਖਾ ਹੀ ਸਾਡਾ ਮਾਰਤਾ ਭਾਈ ਜਸਵੰਤ ਸਿੰਘ ਖਾਲੜਾ, ਜਿਹੜਾ ਰਾਖੀ ਕਰਨ ਆਇਆ ਸੀ ਉਹ ਰਾਖਾ ਹੀ ਮਾਰਤਾ।
ਖਾਲੜਾ। ਫਿਰ ਤੁਸੀਂ ਕਿਉਂ ਨਾ ਉਦੋਂ ਟ੍ਰਾਇਲ ਚਲਾਏ ਬਾਈ? ਅੱਜ ਸਾਰੀਆਂ ਗੱਲਾਂ ਤਾਂ ਸਾਹਮਣੇ ਆ ਗਈਆਂ ਨਾ ਵੀ ਕੀ ਕੀ ਹੋਇਆ, ਕਿਵੇਂ ਸਾਡੇ ਮੁੰਡੇ ਮਾਰੇ ਗਏ ਝੂਠੇ ਮੁਕਾਬਲੇ ਬਣਾ ਬਣਾ, ਉਦੋਂ ਕਿਉਂ ਨਾ ਟ੍ਰਾਇਲ ਚਲਾਏ? ਸੋ ਤੁਸੀਂ ਅੱਛਾ ਸਾਨੂੰ ਨਾ ਦੱਸਣਾ ਹੋ, ਤੁਸੀਂ ਕ੍ਰਿਮੀਨਲ ਜਸਟਿਸ ਸਿਸਟਮ ਚਲਾ ਲਿਆ ਨਾ, ਲੋ ਸਾਨੂੰ ਦਿਓ ਖਾਂ 2 ਸਾਲ ਤੁਹਾਨੂੰ ਚਲਾ ਕੇ ਦਿਖਾਉਣੇ ਆ। ਅਸੀਂ ਤਾਂ ਕਰਕੇ ਦਿਖਾਇਆ। ਸਾਡੇ ਤਾਂ ਜਦੋਂ ਆਪਦਾ ਸਿਸਟਮ ਸੀ ਉਹਦੇ 'ਚ ਨਾ ਕੋਈ ਜੇਲ੍ਹ ਸੀ ਤੇ ਨਾ ਕੋਈ ਫਾਂਸੀ ਹੁੰਦੀ ਸੀ। ਸੋ ਤੁਸੀਂ ਸਾਨੂੰ ਨਾ ਸਿਖਾਓ। ਇੱਕ ਕਲਪਰੇਟ ਵਿਕਟਮ ਨੂੰ ਕਹਿ ਰਿਹਾ, ਜਿਹੜੀ ਧਿਰ ਵਿਕਟਮਾਈਜ਼ਡ ਆ ਉਹਨੂੰ ਕਹਿ ਰਿਹਾ ਵੀ ਤੁਸੀਂ ਯਾਰ ਮਨੁੱਖੀ ਅਧਿਕਾਰਾਂ ਦੀ ਕਿਉਂ ਨਹੀਂ ਗੱਲ ਕੀਤੀ? ਯਾਰ ਤੁਸੀਂ ਮਨੁੱਖੀ ਅਧਿਕਾਰਾਂ ਦੀ ਗੱਲ ਤੁਸੀਂ ਆਪਦੇ ਵੇਲੇ ਨਹੀਂ ਇਹ ਗੱਲ ਯਾਦ ਰਹਿੰਦੀ ਤੁਹਾਡੇ?